ਹਾਂਜੀ, ਤੇ ਤਿਆਰੀ, ਸਮਾਨ ਜ਼ਿਆਦਾ ਨਹੀਂ ਚੱਕਣਾ ਪਿਆ, ਅਸੀਂ ਦੋ ਜਾਣੇ ਆ ਤਾਂ ਇੰਨਾ ਕੁ ਸਮਾਨ ਚੱਕ ਲਿਆ ਆ, ਠੀਕ ਆ। ਉੱਤੇ ਲੀਆਂ ਪਾਰਕਿੰਗਾਂ ਸਾਰੀਆਂ ਜਿੱਦਾਂ ਸੋਨ ਪ੍ਰਯਾਗ ਦੀ ਫੁੱਲ ਹੋ ਗਈ ਸੀ ਤੇ ਸਾਨੂੰ ਪੁਲਿਸ ਵਾਲਿਆਂ ਨੇ ਉੱਥੋਂ ਥੱਲੇ ਉਤਾਰ ਦਿੱਤਾ ਸੀਗਾ। ਉੱਥੋਂ ਸੀਤਾਪੁਰ ਦੀ ਪਾਰਕਿੰਗ ਆ, ਗੱਡੀ ਆਪਾਂ ਇੱਥੇ ਲਾਤੀ ਆ ਤੇ ਸਾਢੇ ਤਿੰਨ ਸੌ ਰੁਪਈਆ, ਤਿੰਨ ਸੌ ਸੱਠ ਰੁਪਈਆ ਚੌਵੀ ਘੰਟੇ ਦਾ ਆਇਆ ਇੱਥੇ। ਹਾਂ, ਤੇ ਉਸ ਤੋਂ ਬਾਅਦ ਹਰ ਅੱਠ ਘੰਟੇ ਦਾ ਸੌ ਰੁਪਈਆ ਆਇਆ ਨਾ। ਤੇ ਇਹ ਤੁਸੀਂ ਦੇਖ ਕੇ ਚੱਲਣਾ ਹੈ ਤੇ ਪੁੱਛ ਲੈਣਾ, ਜੇ ਅੱਗੇ ਪਾਰਕਿੰਗ ਫੁੱਲ ਆ ਤਾਂ ਫਿਰ ਇੱਥੇ ਤੁਹਾਨੂੰ ਲਾਉਣੀ ਪੈਣੀ ਆ। ਤੇ ਇੱਥੋਂ ਹੁਣ ਆਪਾਂ ਚੱਲਾਂਗੇ ਇਹਨਾਂ ਦੀਆਂ ਗੱਡੀਆਂ 'ਚ, ਇੱਥੇ ਲੱਗੀਆਂ ਆ ਲੋਕਲ ਗੱਡੀਆਂ, ਤੇ ਉਸ ਤੋਂ ਬਾਅਦ ਚੱਲਾਂਗੇ ਗੋਰੀਕੁੰਡ, ਗੋਰੀਕੁੰਡ ਤੋਂ ਪੈਦਲ ਯਾਤਰਾ ਆਰੰਭ ਕਰਾਂਗੇ। ਜੇ ਤੁਸੀਂ ਸੀਤਾਪੁਰ ਪਾਰਕਿੰਗ ਦੇ ਵਿੱਚ ਗੱਡੀ ਲਾਉਣੀ ਆ ਤੇ ਉਹ ਥੱਲੇ ਲੱਗੀ ਆਪਣੀ ਗੱਡੀ ਉਹ ਵਾਲੀ, ਤੇ ਕਮ ਸੇ ਕਮ ਅੱਧਾ ਕਿਲੋਮੀਟਰ ਅੱਧਾ ਕਿਲੋਮੀਟਰ ਤੁਹਾਨੂੰ ਤੁਰ ਕੇ ਆਉਣਾ ਪਊਗਾ ਥੱਲੇ। ਇਸ ਕਰਕੇ ਜੇ ਕੋਈ ਤੁਹਾਡੇ ਨਾਲ ਬੱਚੇ ਆ ਜਾਂ ਬਜ਼ੁਰਗ ਆ, ਉਹਨਾਂ ਨੂੰ ਫਿਰ ਇੱਥੇ ਲਾ ਜਾਓ, ਰਾਈਟ? ਸਮਾਨ ਇੱਥੇ ਲਾ ਜਾਓ ਤੇ ਇਕੱਲੇ ਜਾਓ ਤੇ ਫਿਰ ਇੱਥੋਂ ਸ਼ੁਰੂ ਕਰੋ ਸੋਨ ਪ੍ਰਯਾਗ। ਹੈਗਾ ਜੀ ਸੋਨ ਪ੍ਰਯਾਗ ਵਾਲਾ ਰੋਡ, ਇਸ ਤੋਂ ਅੱਗੇ ਸੋਨ ਪ੍ਰਯਾਗ, ਉਸ ਤੋਂ ਅੱਗੇ ਗੋਰੀਕੁੰਡ, ਤੇ ਗੋਰੀਕੁੰਡ ਤੋਂ ਅੱਗੇ ਸਟਾਰਟ ਹੋਣੀ ਆ ਪੈਦਲ ਯਾਤਰਾ। ਬਾਬੇ ਆਉਂਦੇ ਦਰਸ਼ਨ ਕਰਕੇ ਮੈਂ। ਹਾਂਜੀ ਬਾਬਾ ਜੀ, क्या हाल है? ठीक हो जी? ए, तो आप दर्शन तो अभी किए नहीं तो वापस जा रहे हो?
दर्शन करके हम जा रहे हैं।
केदारनाथ जी करें?
हाँ।
वाह जी वाह, क्या बात है, जय हो जय हो। तो अभी कपाट तो खुले नहीं थे?
पट देवता हमारा पहुंचा है ना।
जी जी, आप करें दर्शन?
हाँ, दर्शन करें।
कहाँ कहाँ से आ रहे हो आप?
अब हम जा रहे हैं हरिद्वार।
ਓਕੇ, ਠੀਕ ਹੈ ਜੀ, ਚਲੋ ਜੈ ਬਾਬਾ ਜੀ ਕੀ ਜੈ। ਤੇ ਬਾਬੇ ਦਰਸ਼ਨ ਕਰ ਵੀ ਆਏ ਆ ਤੇ ਅਸੀਂ ਚੱਲੇ ਆ ਦਰਸ਼ਨ ਕਰਨ। ਤੇ ਸੀਤਾਪੁਰ ਤੋਂ ਜਦੋਂ ਆਪਾਂ ਸੋਨ ਪ੍ਰਯਾਗ ਨੂੰ ਆਉਂਦੇ ਆ ਤੇ ਰਾਹ ਦੇ ਜਿਹੜੇ ਨਜ਼ਾਰੇ ਉਹ ਦੇਖਿਓ ਹੀ ਬਣਦੇ ਆ। ਆਹ ਦੇਖੋ ਕਿਆ ਸੋਹਣੇ ਵਿਊ ਆ ਰਹੇ ਆ। ਤੇ ਇੱਥੇ ਦੀ ਪਾਰਕਿੰਗ ਜਿਹੜੀ ਆ ਇਹ ਤਕਰੀਬਨ ਸਾਰੀ ਫੁੱਲ ਹੋ ਗਈ। ਉਹ ਸਾਹਮਣੇ ਦੀਦੀ ਆ, ਤੁਹਾਨੂੰ ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਤੇ ਇਹ ਸਾਰੀ ਫੁੱਲ ਹੋ ਗਈ ਆ, ਇਸ ਕਰਕੇ ਗੱਡੀ ਸਾਨੂੰ ਪਿੱਛੇ ਲਾਉਣੀ ਪਈ ਹੈ ਨਾ। ਤੇ ਅੱਵਲ ਤਾਂ ਇਹ ਤੁਸੀਂ ਅਹ, ਸੀਤਾਪੁਰ ਤੋਂ ਸ਼ੁਰੂ ਕਰੋ ਪੈਦਲ ਯਾਤਰਾ, ਤੇ ਯਾਤਰਾ ਥੋੜੀ ਲੰਬੀ ਹੋ ਜਾਂਦੀ ਆ, ਪਰ ਜਿਹੜਾ ਵਿਊ ਆ ਨਾ ਬਹੁਤ ਸ਼ਾਨਦਾਰ ਆ ਨਾ। ਹਮ, ਤੇ ਇਹ ਆਪਾਂ ਆ ਗਏ ਆ ਸੋਨ ਪ੍ਰਯਾਗ। ਸੋਨ ਪ੍ਰਯਾਗ ਦਾ ਬੋਰਡ ਲੱਗਾ ਆ ਤੇ ਸੋਨ ਪ੍ਰਯਾਗ ਤੋਂ ਕਹਿੰਦੇ ਵੀ ਇੱਥੋਂ ਗੱਡੀਆਂ ਚੱਲਦੀਆਂ ਇਹਨਾਂ ਦੀਆਂ ਜਿਹੜੀਆਂ ਪ੍ਰਾਈਵੇਟ ਗੱਡੀਆਂ ਆ।
ਗੋਰੀ ਕੁੰਡ ਦੇ ਲਈ। ਤੇ ਸੋਨ ਪ੍ਰਯਾਗ ਦੇ ਸਾਈਨ ਬੋਰਡ ਦੇ ਨਾਲ ਭਰਾ ਸਾਡੇ ਫੋਟੋਆਂ ਵੀ ਕਰਾਉਂਦੇ ਆ। ਓਏ ਫੋਟੋ ਲੈਣਾ। ਸਾਰੇ ਫੋਟੋਆਂ ਕਰਵਾ ਰਹੇ ਸੀ ਸੋਨ ਪ੍ਰਯਾਗ ਦੇ ਸਾਈਨ ਬੋਰਡ ਨਾਲ। ਮੈਂ ਵੀ ਖੜੇ ਹੋ ਕੇ ਇੱਕ ਕਰਾਈ, ਇੱਕ ਯਾਦਗਾਰ ਆ ਨਾ। ਇਹ ਸਾਡਾ ਪਾਣੀ ਵਧੀਆ ਆਨੰਦ ਆ ਰਿਹਾ ਪੂਰਾ।
ਜੀ ਵਧੀਆ।
ਹਾਂ, ਚਲੋ ਗੁੱਡ ਆ। ਤੇ ਅਸੀਂ ਲ- ਸਾਨੂੰ ਲੱਗਦਾ ਸੀ ਵੀ ਅਸੀਂ ਥੋੜੇ ਲੇਟ ਆ ਨਾ, ਪਰ ਨਹੀਂ, ਕਾਫੀ ਲੋਕੀ ਪੈਦਲ ਆ ਰਹੇ ਆ ਪਿੱਛੇ ਮੇਰੇ ਭਰਾ। ਤੇ ਹੁਣ ਇੱਥੋਂ ਦੇਖਦੇ ਆ ਸਾਨੂੰ ਮਿਲਦਾ ਕੁਛ ਜਾਂ ਪੈਦਲ ਹੀ ਚੱਲਾਂਗੇ ਇੱਥੋਂ ਨਾ। ਬਾਕੀ ਜਿਹੜੇ ਸਾਨੂੰ ਕੱਲ ਰਾਜਸਥਾਨ ਵਾਲੇ ਮਿਲੇ ਸੀਗੇ, ਪਿੱਛੇ ਵੀਡੀਓ ਦੇ ਤੁਹਾਨੂੰ ਦੱਸਿਆ ਸੀਗਾ ਮੈਂ, ਰਾਜਸਥਾਨ ਦੀ ਫੈਮਿਲੀ ਸੀ ਟੈਂਪੂ ਟਰੈਵਲ ਦੇ ਵਿੱਚ, ਉਹ ਤਾਂ ਮੈਨੂੰ ਸਵੇਰੇ ਉਹਨਾਂ ਨਾਲ ਗੱਲ ਹੋਈ ਆ ਬਈ ਉਹ ਨਾ ਤੁਰ ਕੇ ਹੀ ਗਈ ਆ ਗੋਰੀਕੁੰਡ ਤੱਕ। ਤੇ ਇੱਕ ਹੋਰ ਜਾਣਕਾਰੀ ਵੀ ਜਿਹੜੇ ਬੰਦੇ, ਜਿਹੜੇ ਸ਼ਰਧਾਲੂ ਪਹਿਲਾਂ ਰਜਿਸਟ੍ਰੇਸ਼ਨ ਨਹੀਂ ਕਰਵਾ ਸਕਦੇ ਜਾਂ ਆਨਲਾਈਨ ਨਹੀਂ ਕਰਵਾਈ ਜਾਂ ਜਿਹਨਾਂ ਨੇ ਰਿਸ਼ੀਕੇਸ਼ ਨਹੀਂ ਕਰਵਾਈ, ਉਹ ਸੋਨ ਪ੍ਰਯਾਗ ਵੀ ਕਰਵਾ ਸਕਦੇ ਆ। ਉਹਨਾਂ ਦੇ ਕਾਊਂਟਰ ਲੱਗੇ ਹੋਏ ਆ ਇੱਥੇ ਵੀ। ਤੇ ਰਸ਼ ਕਾਫੀ ਆ, ਸੰਗਤ ਕਾਫੀ ਵੱਧ ਰਹੀ ਆ। ਤੇ ਇੱਥੇ ਪਤਾ ਵੀ ਕੀਤਾ ਆ, ਜਿਹੜੇ ਇੱਥੇ ਦੇ ਲੋਕਲ ਬਸ਼ਿੰਦੇ ਆ, ਲੋਕਲ ਬੰਦੇ ਰਹਿੰਦੇ ਆ, ਉਹ ਕਹਿੰਦੇ ਵੀ ਜੀ ਜਿਹੜਾ ਐਤਕੀ ਦਾ ਰਸ਼ ਆ ਨਾ, ਐਤਕੀ ਦੀ ਸੰਗਤ ਆ, ਇਹ ਇੱਕ ਰਿਕਾਰਡ ਤੋੜ ਆ ਨਾ। ਮਤਲਬ ਅੱਗੇ ਕਦੀ ਇੰਨੀ ਸੰਗਤ ਫਸਟ ਡੇ ਨਹੀਂ ਆਈ ਸੀ ਕਹਿੰਦੇ। ਤੇ ਇਹ ਹੁਣ ਇਹ ਵੀ ਦੱਸਿਆ ਵੀ ਇਹ ਜ਼ਿਆਦਾਤਰ ਜਿਹੜਾ ਨਾ ਇਹ ਸੰਗਤ ਆ, ਇਹ YouTube ਦੇ ਮਾਧਿਅਮ ਨਾਲ ਜਾਂ YouTube ਉੱਪਰ ਜਿਹੜੀਆਂ ਵੀਡੀਓਜ਼ ਦੇਖਦੇ ਆ ਅ, ਸੰਗਤਾਂ ਜਾਂ ਯੂਟਿਊਬਰ, ਉਹਦੇ ਕਰਕੇ ਇਹ ਸੰਗਤ ਇੰਨੀ ਜ਼ਿਆਦਾ ਆ, ਇੰਨੇ ਜ਼ਿਆਦਾ ਮਤਲਬ ਕਿ ਕੈਲਾਸ਼ ਦਾ ਨਾਥ ਦੀ ਇੰਨੀ ਮਹਿਮਾ ਹੈ ਨਾ। ਸੰਗਤਾਂ ਦਾ ਹਜੂਮ ਦੇਖਿਓ ਹੀ ਬਣਦਾ ਆ। ਇੱਥੋਂ ਦੋ ਰਸਤੇ ਆ, ਇਹ ਪੈਦਲ ਵਾਲਾ ਆ ਤੇ ਇਹ ਗੱਡੀ ਵਾਲਾ। ਤੇ ਇਧਰੋਂ ਆਪਾਂ ਗੋਰੀਕੁੰਡ, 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 ਅੱਗੇ ਚੱਲ, ਅੱਗੇ ਚੱਲ। ਸਾਨੂੰ ਮਿਲ ਗਈ ਇੱਥੇ ਗੋਰੀਕੁੰਡ ਲਈ ਗੱਡੀ ਤੇ ਇੱਥੇ ਮਿਲ ਗਏ ਬਾਈ ਆਪਾਂ ਨੂੰ ਮਹਾਰਾਸ਼ਟਰ ਵਾਲੇ। ਕੀ ਹਾਲ ਹੈ ਬਾਈ?
एकदम मजे में।
ਮਜ਼ੇ में।
मजे में।
एकदम मजे में।
तो बाबा जी का दर्शन।
श्री केदारनाथ।
ਬਹੁਤ ਕੇਦਾਰਨਾਥ ਬਮ ਬਮ ਬੋਲੇ, ਬਿਲਕੁਲ।
बोले।
ਤੇ
बम लगा दम। भाई, तुम भी ब्लॉग बनाते?
तो हाँ जी, बोलिए।
बम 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 बोले।
बम बम बोले, बम बम बोले।
हर हर महादेव। हर हर महादेव। नमः शिवाय। ओम नमः शिवाय। बम बम बोले।
तो ड्राइवर साहब बम बम बोले।
बम बोले। बम बम बोले। बोल बम मार दम।
ਤੋ ਬਹੁਤ ਜ਼ਿਆਦਾ ਉਤਸ਼ਾਹ ਆ ਸੰਗਤਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ, ਤੇ ਰਿਕਾਰਡ ਤੋੜ ਸੰਗਤਾਂ ਐਤਕੀ ਆ ਰਹੀਆਂ ਆ। ਤੇ ਕਹਿੰਦੇ ਆ ਵੀ ਤਕਰੀਬਨ ਵੀਹ ਲੱਖ ਰਜਿਸਟ੍ਰੇਸ਼ਨ ਹੋ ਚੁੱਕੀ ਆਨਲਾਈਨ, ਤੇ ਇੱਥੇ ਸੰਗਤਾਂ ਦਾ ਇੰਨਾ ਕੁ ਹੜ੍ਹ ਆ ਨਾ ਬਈ ਜਿਹੜਾ ਵੇਖਿਓ ਹੀ ਬਣਦਾ ਆ। ਤੇ ਇਸ ਲਈ ਜਿਹੜੀਆਂ ਵੀ ਸੰਗਤਾਂ ਆ ਰਹੀਆਂ, ਉਹਨਾਂ ਨੂੰ ਇਹ ਚਾਹੀਦਾ ਵੀ ਇੱਕ ਤਾਂ ਇੱਕ ਜਾਂ ਦੋ ਦਿਨ ਵਾਧੂ ਲੈ ਕੇ, ਮਤਲਬ ਜ਼ਿਆਦਾ ਲੈ ਕੇ ਚੱਲਣ, ਕਿਉਂਕਿ ਰਸ਼ ਬਹੁਤ ਜ਼ਿਆਦਾ, ਜਾਮ 'ਚ ਵੀ ਫਸ ਸਕਦੇ ਆ, ਉੱਪਰ ਕੇਦਾਰਨਾਥ ਜੀ ਦੇ ਉੱਤੇ ਸਨੋ ਵੀ ਪੈ ਸਕਦੀ ਆ। ਰਾਈਟ, ਤਾਜ਼ਾ ਅਪਡੇਟ ਇਹ ਆ। ਬਾਕੀ ਕਿੰਨੇ ਪੰਜ ਵੀ ਤਰਵਾ ਆਏ ਹੋ?
हाँ, पाँच भाई।
तो कैसी लगी वीडियो?
बहुत अच्छी लगी आपकी वीडियो, लेकिन थोड़ी सी बात बताता हूँ एक आपको, आप थोड़ा हिंदी में बात किया करो तो।
हाँ। अच्छा, जो पंजाबी थोड़ी हिंदी हिंदी में नहीं आती, पंजाबी नहीं समझ लगती?
समझ में आता है, थोड़ा थोड़ा समझ में आता है, थोड़ा थोड़ा समझ में आता है।
अच्छा, थोड़ा थोड़ा। तो थोड़ा टच हिंदी डाला करो ना, कोई बात नहीं है।
आप थोड़ा टच हिंदी डाला करो उसमें तो बहुत बढ़िया और बढ़िया बनेगी वीडियो।
ओके ओके okay
आपके वीडियो एक नंबर है भाई, देखता हूँ हम लोग आपको बहुत देखते हैं।
okay, thank you thank you. तेरी मूछें बहुत बढ़िया है, ये देख।
Thank you thank you.
<laughs> ਇਹ ਸਾਰੇ ਬੰਬੇ ਵਾਲੇ ਆ ਜੀ, ਤੇ ਵਧੀਆ ਲੱਗਾ ਇਹਨਾਂ ਦਾ ਸਫ਼ਰ। ਤੇ ਗੋਰੀਕੁੰਡ ਅਸੀਂ ਪਹੁੰਚਣ ਲੱਗੇ ਆ, ਤੇ ਗੋਰੀਕੁੰਡ ਤੋਂ ਪੈਦਲ ਯਾਤਰਾ, ਤੇ ਇਹ ਵੀ ਭਰਾ ਆਪਣੇ ਨਾਲ ਹੀ ਚੱਲਣਗੇ, ਤੇ ਇਹਨਾਂ ਤੋਂ ਵੀ ਗੱਲਾਂ ਬਾਤਾਂ ਸੁਣੋਗੇ, ਵਧੀਆ ਬੰਦੇ ਆ। ਤੇ ਇਹ ਗਣੇਸ਼ ਜੀ ਦੀਆਂ ਮੂਰਤੀਆਂ ਬਣਾਉਂਦੇ ਆ ਜਿਹੜੇ ਵਿਸਰਜਨ ਕਰਦੇ ਆ ਬੰਬੇ ਦੇ ਵਿੱਚ।
गणपति बाप्पा मोरया।
ਮੋਰੀਆ। ਤੇ ਚਲੋ ਵਧੀਆ ਸਾਥ ਮਿਲ ਰਿਹਾ ਆ, ਪਰ ਇੱਕ ਗੱਲ ਹੈ, ਅਗਰ ਤੁਸੀਂ ਆਪ ਅੱਛੇ ਹੋ ਨਾ, ਸਭ ਅੱਛੇ ਮਿਲਤੇ ਆ ਆਪਕੋ, ਹੈ ਨਾ?
ये बात सही है।
ਹੈ ਨਾ? ਤੋ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਜਾਮ ਲੱਗਾ ਹੋਇਆ ਸੀਗਾ, ਤੇ ਗੋਰੀਕੁੰਡ ਤੋਂ ਪਹਿਲਾਂ ਹੀ ਇਹਨਾਂ ਨੇ ਗੱਡੀਆਂ ਰੋਕ ਦਿੱਤੀਆਂ ਤੇ ਉੱਥੋਂ ਪੈਦਲ। ਤੇ ਪਹਿਲਾ ਦਿਨ ਆ ਅਜੇ ਯਾਤਰਾ ਸਟਾਰਟ, ਜਿਹੜੀ ਕਪਾਟ ਹਜੇ ਖੁੱਲੇ ਨਹੀਂ, ਤੇ ਸੰਗਤ ਦਾ ਹਜੂਮ ਤੁਸੀਂ ਦੇਖ ਸਕਦੇ ਆ। ਸੰਗਤਾਂ ਚੱਲ ਰਹੀਆਂ ਆ, ਡੰਡੇ ਸਾਰਿਆਂ ਨੇ ਲੈ ਲਏ ਪਰ ਅਸੀਂ ਨਹੀਂ ਲਏ। ਤੇ ਜਿਹੜਾ ਇਹ ਬਾਸਕਟਾਂ ਚੱਕੀਆਂ ਇਹਨਾਂ ਨੇ, ਇਹਨੂੰ ਕੰਡੀ ਕਹਿੰਦੇ ਆ ਨਾ, ਤੇ ਇਹਦਾ ਰੇਟ ਹੈਗਾ ਆ ਪੈਂਤੀ ਸੌ ਰੁਪਈਆ। ਕਿੱਦਾਂ ਵੀਰੇ, ਠੀਕ ਹੋ? ਤੇ ਬਾਸਕਟ ਦਾ ਰੇਟ ਹੈਗਾ ਪੈਂਤੀ ਸੌ, ਚਾਰ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਵਜਨ ਦੇਖ ਕੇ, ਜਿੰਨਾ ਵਜਨ ਹੋਊਗਾ ਉਹਦੇ ਅਕੋਰਡਿੰਗ, ਠੀਕ ਆ। ਤੇ ਜਿਹੜੇ ਘੋੜੇ ਆ ਇੱਥੋਂ ਗੋਰੀਕੁੰਡ ਤੋਂ ਲੈ ਕੇ ਜਾਂਦੇ ਆ ਬੇਸ ਕੈਂਪ ਤੱਕ, ਤੇ ਉੱਥੋਂ ਤੱਕ ਹੈਗਾ ਆ ਤਿੰਨ ਹਜ਼ਾਰ ਬੱਤੀ ਸੌ ਰੁਪਈਆ। ਤੇ ਸੰਗਤ ਕਾਫੀ ਆ, ਬਹੁਤ ਆ, ਪਰ ਜਿਨ੍ਹਾਂ ਨੇ ਸਿਆਣੇ ਆ ਜਾਂ ਬੱਚੇ ਆ, ਮੈਨੂੰ ਲੱਗਦਾ ਵੀ ਉਹਨਾਂ ਨੂੰ ਥੋੜੇ ਦਿਨ ਨਾ ਰੁਕਣਾ ਚਾਹੀਦਾ, ਵੀਕ ਡੇਢ ਵੀਕ, ਕਿਉਂਕਿ ਘੋੜੇ ਉਹ ਵੀ ਮਹਿੰਗੇ ਮਿਲਣੇ ਮੇਰੇ ਹਿਸਾਬ ਨਾਲ, ਕਿਉਂਕਿ ਰਸ਼ ਬਹੁਤ ਆ, ਸੰਗਤ ਬਹੁਤ ਆ, ਤੇ ਰੂਮ ਆ ਉਹ ਵੀ ਮਹਿੰਗੇ ਮਿਲਣੇ ਆ। ਤੇ ਜੇ ਮੰਨ ਲਓ ਆ ਬਾਸਕਟ ਲੈਂਦੇ ਆ, ਇਹ ਵੀ ਮਹਿੰਗੀ, ਕਿਉਂਕਿ ਰਸ਼ ਬਹੁਤ ਆ, ਬਹੁਤ ਸੰਗਤ ਆ, ਬਹੁਤ ਜ਼ਿਆਦਾ। ਇਸ ਕਰਕੇ ਜੇ ਕੇਦਾਰਨਾਥ ਜੀ ਯਾਤਰਾ ਦਾ ਪਲਾਨ ਬਣਾ ਰਹੇ ਆ ਤਾਂ ਇੱਕ ਅੱਧਾ ਵੀਕ ਰੁਕ ਲਓ, ਕਿਉਂਕਿ ਹਜੇ ਇੰਨਾ ਹਜੂਮ ਆ ਨਾ ਸੰਗਤਾਂ ਦਾ, ਇੰਨੇ ਸ਼ਰਧਾਲੂ ਆ ਬਈ ਰਿਕਾਰਡ ਤੋੜ। ਬਈ ਦੱਸ ਰਹੇ ਸੀ ਪਿੱਛੇ ਵੀ ਬਹੁਤ ਸੰਗਤ ਆ, ਬਹੁਤ ਜ਼ਿਆਦਾ। ਉਹ ਪਿੱਛੇ ਅਸੀਂ ਤਾਂ ਵੈਸੇ ਕਾਫੀ ਖਿੱਚ ਕੇ ਆ ਰਹੇ ਆ, ਫਿਰ ਵੀ ਸੰਗਤ ਬਹੁਤ ਜ਼ਿਆਦਾ ਹੈ ਜੀ।
ਤੇ ਨਾਲ ਨਾਲ ਚੱਲਦੀ ਆ ਮੰਦਾਕਿਨੀ ਨਦੀ ਔਰ ਵਧੀਆ ਵਿਊ ਆ, ਵਿਊ ਬਹੁਤ ਸ਼ਾਨਦਾਰ ਆ, ਬਹੁਤ ਹੀ ਸ਼ਾਨਦਾਰ ਵਿਊ ਆ। ਮੈਂ ਪਹਿਲੀ ਵਾਰੀ ਆ ਰਿਹਾ ਆ ਤੇ ਬਹੁਤ ਆਨੰਦ ਆ ਰਿਹਾ ਆ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਆ, ਸਾਊਥ ਤੋਂ, ਆਊਟ ਆਫ ਇੰਡੀਆ ਤੋਂ ਵੀ ਆ ਰਹੇ ਆ। ਪਹਿਲਾ ਦਿਨ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ, ਬਹੁਤ ਜ਼ਿਆਦਾ। ਸਫਾਈ ਕਰਮਚਾਰੀ ਆਪਣੀ ਡਿਊਟੀ ਨਿਭਾਉਣ ਲੱਗੇ ਹੋਏ ਆ ਤੇ ਹਰ ਕੋਈ ਆਪਣੀ ਡਿਊਟੀ ਬਹੁਤ ਹੀ ਇਮਾਨਦਾਰੀ ਨਾਲ ਨਿਭਾ ਰਿਹਾ ਆ, ਪਿਆਰ ਨਾਲ, ਸਤਿਕਾਰ ਨਾਲ, ਕੋਈ ਕਾਹਲੀ ਨਹੀਂ। ਕਿਤੇ ਜਾਮ ਲੱਗਦਾ ਉਹ ਵੀ ਪਿਆਰ ਨਾਲ ਕੱਢ ਲੈਂਦੇ ਆ ਨਾ। ਤੇ ਵਧੀਆ ਲੱਗਾ ਸਾਰਾ ਕੁਝ ਇੱਥੇ ਆ ਕੇ, ਪਹਿਲੀ ਵਾਰੀ ਆ ਰਿਹਾ ਆ। ਤੇ ਤੇ ਆਪਾਂ ਪਹੁੰਚ ਗਏ ਆ ਗੋਰੀਕੁੰਡ। ਤਕਰੀਬਨ ਗੋਰੀਕੁੰਡ ਦਾ ਏਰੀਆ ਸਟਾਰਟ ਹੋ ਗਿਆ ਆ। ਜਿਹੜਾ ਰਸ਼ ਆ, ਜਿਹੜੇ ਆਪਣਾ ਬਾਸਕਟਾਂ, ਬਾਸਕਟ ਬੋਲਤੇ ਨਾ ਕੰਡੀ, ਤੇ ਸਾਰੇ ਕੰਡੀ ਵਾਲੇ ਆ, ਡੋਲੀ ਵਾਲੇ, ਉਹੀ ਕੰਡੀ ਬੋਲਤੇ ਇਸਕੋ।
डोली वाले,
ਤੇ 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 ਉਹਨਾਂ ਦਾ ਲਾਇਸੈਂਸ ਬਣਦਾ ਇੱਥੇ ਤੇ ਉਹਨਾਂ ਨੂੰ ਪੇ ਕਰਨੇ ਪੈਂਦੇ ਆ ਗਵਰਨਮੈਂਟ ਨੂੰ, ਤਾਂ ਫਿਰ ਉਹ ਇਹ ਚਲਾ ਸਕਦੇ ਆ। ਘੋੜੇ ਵਾਲੇ ਨੂੰ ਵੀ ਪੇ ਕਰਨੇ ਪੈਂਦੇ ਆ ਨਾ। ਤੇ ਜਿਹੜੇ ਵੀਡੀਓ ਦੇਖ ਰਹੇ ਆ, ਕਈਆਂ ਨੂੰ ਇਹ ਨਹੀਂ ਪਤਾ ਜਿਹੜੇ ਮਤਲਬ ਬੱਸੇ ਆਉਣਾ ਤੇ ਕਿੱਦਾਂ ਆਉਣ। ਉਹ ਸਭ ਤੋਂ ਪਹਿਲਾਂ ਆਉਣ ਹਰਿਦੁਆਰ, ਹਰਿਦੁਆਰ ਜਾਂ ਰਿਸ਼ੀਕੇਸ਼। ਵੈਸੇ ਹਰਿਦੁਆਰ ਤੋਂ ਤੁਸੀਂ ਆਉਂਗੇ ਤੇ ਹਰਿਦੁਆਰੋਂ ਤੜਕੇ ਚਾਰ ਪੰਜ ਵਜੇ ਸਿੱਧੀਆਂ ਇੱਥੇ ਦੀਆਂ ਬੱਸਾਂ ਮਿਲ ਜਾਂਦੀਆਂ ਆ। ਤੇ ਫਾਈਨਲੀ ਅਸੀਂ ਗੋਰੀਕੁੰਡ ਪਹੁੰਚ ਚੁੱਕੇ ਆ ਤੇ ਕਰਦੇ ਆ ਦਰਸ਼ਨ। ਪਹੁੰਚ ਗਏ ਜੀ ਗੋਰੀਕੁੰਡ, ਸ਼੍ਰੀ ਗੋਰੀ ਮਾਈ ਮੰਦਿਰ ਯਹਾਂ। ਤੇ ਇੱਥੇ ਪਾਰਵਤੀ ਮਾਤਾ ਜੀ ਨੇ ਤਪੱਸਿਆ ਕੀਤੀ ਸੀਗੀ। ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਆ, ਪਹਿਲਾਂ ਇੱਥੇ ਦਰਸ਼ਨ ਕਰਦੀਆਂ ਆ। ਦਰਸ਼ਨ ਕਰਨ ਤੋਂ ਬਾਅਦ ਤੇ ਇੱਥੇ ਕੁੰਡ ਦੇ ਵਿੱਚ ਇਸ਼ਨਾਨ ਕਰਦੀਆਂ, ਮੂੰਹ ਹੱਥ ਧੋਂਦੀਆਂ, ਉਸ ਤੋਂ ਬਾਅਦ ਹੀ ਫਿਰ ਅੱਗੇ ਯਾਤਰਾ ਆਰੰਭ ਕਰਦੇ ਆ। ਗੋਰੀ ਕੁੰਡ ਸ਼੍ਰੀ ਗੋਰੀ ਮਾਈ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਬਿਲਕੁਲ ਉਹਦੇ ਨਾਲ ਹੀ ਇੱਥੇ ਇੱਕ ਪੱਥਰ ਲਾਇਆ ਹੈ, ਉਹਦੇ ਉੱਤੇ ਕੇਦਾਰਨਾਥ ਦੀ ਪੂਰੀ ਹਿਸਟਰੀ ਦੱਸੀ ਹੋਈ ਆ ਵੀ ਕਿੱਦਾਂ, ਕੀ ਬੈਕਗ੍ਰਾਉਂਡ ਆ, ਕੀ ਇਤਿਹਾਸ ਆ ਇੱਥੇ ਦਾ ਨਾ। ਤੇ ਇਹਦੇ ਬਿਲਕੁਲ ਸਾਹਮਣੇ ਹੈਗਾ ਆ, ਭਗਵਾਨ ਸ਼ੰਕਰ ਕੇ शिला रूप में दर्शन पूजन करने का विशेष महत्व है। तो ਇਹ ਹੈ ਜੀ ਉਹ ਪੱਥਰ, ਉਹ ਚਟਾਨ ਜਿਹੜੀ ਦਰਸ਼ਨ ਕਰਦੇ ਆ ਲੋਕੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਕੁੰਡ। ਕੁੰਡ ਦੇ ਵਿੱਚ ਕੁੰਡ ਦੇ ਦਰਸ਼ਨ ਕਰਾਂਗੇ ਤੇ ਮੂੰਹ ਹੱਥ ਧੋਵਾਂਗੇ। ਦਰ ਤੇ ਇਸ਼ਨਾਨ ਆਪਾਂ ਸਵੇਰੇ ਮਾਰਨਿੰਗ ਹੋਟਲ 'ਚ ਕਰ ਲਿਆ ਸੀ ਠੰਡੇ ਠੰਡੇ ਪਾਣੀ ਨਾਲ, ਠੰਡੇ ਪਾਣੀ ਨਾਲ। ਕੁੰਡ ਇੱਧਰ ਭਾਜੀ? ਹਾਂ, ਓਕੇ ਜੀ। ਤੇ ਇਹ ਮੰਦਾਕਿਨੀ ਦੀ ਜਿਹੜੀ ਆਵਾਜ਼ ਆ, ਤੁਸੀਂ ਸੁਣ ਸਕਦੇ ਆ, ਬੜੀ ਜ਼ੋਰ ਨਾਲ, ਸ਼ੋਰ ਨਾਲ ਵਗ ਰਹੀ ਹੈ। ਸੋਹਣੀ ਬਹੁਤ ਲੱਗਦੀ ਆ, ਆਵਾਜ਼ ਬਹੁਤ ਸੋਹਣੀ ਲੱਗਦੀ ਹੈ ਜੀ ਤੁਹਾਨੂੰ। ਪਾਲਕੀਆਂ ਆ ਗਈਆਂ ਆ, ਰੰਗ ਰੂਪ ਹੋ ਗਿਆ ਆ ਤੇ ਇਹ ਵੀ ਹੁਣ ਸਟਾਰਟ। पालकी का क्या रेट होता है केदारनाथ जी का?
कम कम।
हाँ जी, पा, पालकी का
हाँ जी। पालकी का वेट अनुसार होता है।
फिर भी पचास किलो का क्या होता है, पचास के जी का?
पचास के जी का कितना होता है? पचास के जी का होएगा आठ हजार सात हजार।
ਅੱਠ ਹਜ਼ਾਰ ਨਾ, ਠੀਕ ਹੈ। ਤੇ ਇਹ ਸੀਗੇ ਪਾਲਕੀ ਵਾਲੇ, ਤੇ ਪਾਲਕੀ ਵਾਲਿਆਂ ਦਾ ਜਿਹੜਾ ਤਕਰੀਬਨ ਰੇਟ ਆ ਪੰਜ ਤੋਂ ਅੱਠ ਹਜ਼ਾਰ ਆ, ਬਾਕੀ ਵੇਟ ਦੇਖ ਕੇ ਆ। ਤੇ ਇਹਨੂੰ ਚਾਰ ਬੰਦੇ ਚੱਕਦੇ ਆ, ਜਾਇਜ਼ ਵੀ ਆ, ਇੰਨਾ ਕੁ ਚੌਂ ਜਾਣਿਆਂ 'ਚ ਡਿਵਾਈਡ ਹੁੰਦਾ ਆ। ਤੇ ਚੜ੍ਹਾਈ ਵੀ ਬਹੁਤ ਆ ਨਾ। ਆਇਆ ਜੀ ਮੰਦਾਕਿਨੀ। ਇਹ ਬਾਸਕਟ ਵਾਲੇ ਭਰਾ। मिल गया आपको लाइसेंस? मिल गया? कितने पैसे लेते हैं लाइसेंस वाले?
ये सर लाइसेंस का पैसा, ये ऑनलाइन फॉर्म का पैसा नहीं लगता सर।
नहीं, ऑनलाइन का नहीं लगता?
नहीं जी।
ठीक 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 है, बढ़िया बढ़िया। ਤੇ ये अपने इसको कंडी भी कंडी भी बोलते हैं?
ये कंडी।
कंडी या बास्केट ही बोलते हैं?
हाँ, ये इसको बास्केट बोलते हैं। ऑनलाइन इमरजेंसी वाला ये।
सही है, सही है, सही है।
बहुत बढ़िया से।
हाँ, पता पता मेरे को पता पता।
Express super fast basket sir.
ਹਾਂ।
नहीं है ये गर्म पानी।
ਬਾਬੇ ਚਾਹ ਬਣਾਉਂਦੇ ਆ ਡੱਬੇ ਦੇ ਵਿੱਚ, ਨਹੀਂ ਪੱਤੀ ਦੇ ਆਪਣੇ ਡੋਲੂ ਦੇ ਵਿੱਚ। ਤੇ ਇਹ ਆ ਜੀ ਗੋਰੀ ਕੁੰਡ, ਤੇ ਆਪਾਂ ਕਰਾਂਗੇ ਇਹਦੇ ਵਿੱਚ ਹੱਥ ਮੂੰਹ ਜ਼ਰੂਰ ਧੋਵਾਂਗੇ। ਹੁਣ ਆਪਾਂ ਕਰ ਲਿਆ ਸੀ ਤੇ ਗੋਰੀ ਕੁੰਡ ਦੇ ਵਿੱਚ ਆਪਾਂ ਜ਼ਰੂਰ ਮੂੰਹ ਹੱਥ ਜ਼ਰੂਰ ਧੋਣਾ ਹੈ, ਕਿਉਂਕਿ ਜਿਹੜਾ ਕਹਿੰਦੇ ਇੱਥੇ ਮੂੰਹ ਹੱਥ ਧੋ ਕੇ ਜਾਂਦਾ, ਇਸ਼ਨਾਨ ਕਰਕੇ ਜਾਂਦਾ, ਤੇ ਉਹਦਾ ਜਿਹੜਾ ਸਫ਼ਰ ਹੈ ਨਾ ਬੜਾ ਸੁਖਮਈ ਹੁੰਦਾ, ਪਰਮਾਤਮਾ ਉਹਦੇ ਨਾਲ ਸਹਾਈ ਹੁੰਦਾ ਆਪਣਾ। ਚੱਲ ਚੱਲਦੇ।
तो अभी हम आ गए हैं गौरीकुंड में और आप देख सकते हैं गौरीकुंड का इस गर्म पानी में लोग कैसे नहा रहे हैं। पानी का टेम्परेचर लगभग चालीस डिग्री तक का होता है और आप देख पा रहे होंगे भाप कैसे धुआं निकल रहा है पानी से।
Thank you bro. ਇੱਥੇ ਹੋਏ ਬਾਬਿਆਂ ਨਾਲ ਦਰਸ਼ਨ। ਬਾਬਾ ਜੀ ਮਾੜਾ ਦੇਖੋ ਤੇ ਦਰਸ਼ਨ ਕਰਨ ਆਨੰਦ ਪੂਰਾ।
पूरा आनंद केदार बाबा।
ਠੀਕ ਹੈ, ਉਧਰ ਵੀ ਦਿਖਾ ਬਾਬੇ ਵੀ।